ਸਾਡੇ ਵਰਗੇ ਲੱਖਾਂ ਨੌਜਵਾਨ ਜਿਹੜੇ ਉਹਨਾਂ ਨੂੰ ਦੇਖ ਕੇ ਰਾਜਨੀਤੀ ਦੇ ਵਿੱਚ ਆਏ ਸਰਦਾਰ ਭਗਵੰਤ ਸਿੰਘ ਮਾਨ ਜੀ ਮੁੱਖ ਮੰਤਰੀ ਪੰਜਾਬ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਹਜ਼ਾਰਾਂ ਲੱਖਾਂ ਨੌਜਵਾਨਾਂ ਨੂੰ ਆਮ ਆਦਮੀ ਪਾਰਟੀ ਦੇ ਨਾਲ ਜੋੜਿਆ ਤੇ ਸਾਡੇ ਵਰਗੇ ਨੌਜਵਾਨ ਜਿਨ੍ਹਾਂ ਨੇ ਪਾਰਟੀ ਦੇ ਵਿੱਚ ਮਿਹਨਤ ਕੀਤੀ ਉਹਨਾਂ ਨੌਜਵਾਨਾਂ ਨੂੰ ਜਿਨ੍ਹਾਂ ਨੇ ਕਦੇ ਐਮਸੀ ਜਾਂ ਸਰਪੰਚੀ ਦਾ ਵੀ ਸੁਪਨਾ ਨਹੀਂ ਸੀ ਦੇਖਿਆ ਨਾ ਉਹਨਾਂ ਦੇ ਮਾਵਾ ਨਾ ਕੋਈ ਪਛੋਕੜ ਰਾਜਨੀਤੀ ਦੇ ਵਿੱਚ ਅੱਜ ਆਮਾਦੀ ਪਾਰਟੀ ਨੇ ਇਹਨਾਂ ਮਾਣਵਕਸ਼ਿਆ ਜਿੱਥੇ ਸਰਕਾਰ ਬਣ ਗਿਆ ਸਰ ਪੰਜਾਬ ਸਟੇਟ ਇੰਡਸਟਰੀਅਲ ਕਾਰਪੋਰੇਸ਼ਨ ਦੇ ਵਿੱਚ ਮੈਨੂੰ ਬਤੌਰ ਡਾਇਰੈਕਟਰ ਜਿਹੜੀ ਪਦਵੀ ਦਿੱਤੀ ਨਾਲ ਉਸ ਤੋਂ ਬਾਅਦ 2025 ਦੇ ਵਿੱਚ ਐਮਸੀ ਜਿਹੜਾ ਪਟਿਆਲਾ ਸ਼ਹਿਰ ਤੋਂ ਬਣਾਇਆ ਟਿਕਟ ਦਿੱਤੀ ਇਸ ਤੋਂ ਇਲਾਵਾ ਅੱਜ ਜਿਹੜਾ ਇੱਕ ਲੰਮਾ ਸਮਾਂ 8 ਸਾਲ ਜ਼ਿਲ੍ਹੇ ਦੀ ਪ੍ਰਧਾਨਗੀ ਤਿੰਨ ਟਰਮਾਂ ਕੀਤੀਆਂ ਸੇਵਾ ਕਰਦੇ ਦਾ ਮਾਨ ਜਿਹੜਾ ਪਾਰਟੀ ਨੇ ਅੱਜ ਮੈਨੂੰ ਬਖਸ਼ਿਆ ਕਿ ਅੱਜ ਪਲੈਨਿੰਗ ਬੋਰਡ ਜ਼ਿਲ੍ਹਾ ਪਟਿਆਲਾ ਦੇ ਯੋਜਨਾ ਬਣਾਉਣ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਮੇਰੇ ਮੋਢਿਆਂ ਤੇ ਪਾਈ ਹੈ ਸੋ ਸਮੁੱਚੀ ਲੀਡਰਸ਼ਿਪ ਸਾਡੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਸਾਡੇ ਪੰਜਾਬ ਦੇ ਪਰਿਵਾਰੀ ਸ਼੍ਰੀ ਮਨੀਸ਼ ਸੋਧਿਆ ਜੀ ਤੇ ਸਮੁੱਚੀ ਲੀਡਰਸ਼ਿਪ ਦਾ ਸਾਰੇ ਐਮਐਲਏ ਸਹਿਬਾਨ ਸਾਡੇ ਸਾਰੇ ਮੰਤਰੀ ਸਹਿਬਾਨ ਸਾਰੇ ਅੱਜ ਬਲੇਸਿਸ ਦੇ ਕੇ ਗਏ ਨੇ ਫੋਨ ਨਹੀਂ ਕਿਉਂਕਿ ਅੱਜ ਪੰਜਾਬ ਦੇ ਵਿੱਚ ਤੁਸੀਂ ਦੇਖੋਗੇ ਹਰ ਇੱਕ ਪਿੰਡ ਦੇ ਵਿੱਚ ਹਰ ਇੱਕ ਕਲੋਨੀ ਹਰ ਇੱਕ ਵਾਰਡ ਦੇ ਵਿੱਚ ਨਵੀਆਂ ਸੜਕਾਂ ਨਵੇਂ-ਨਵੇਂ ਜਿਹੜੇ ਪ੍ਰੋਜੈਕਟ ਉਹ ਜਿਹੜੇ ਸ਼ੁਰੂ ਹੋਏ ਪਏ ਨੇ ਐਮਐਲਏ ਸਾਹਿਬ ਮੰਤਰੀ ਸਹਿਬਾਨਾਂ ਨੇ ਜਾ ਕੇ ਉਹਨਾਂ ਪ੍ਰੋਜੈਕਟਾਂ ਦਾ ਜਿਹੜਾ ਉਦਘਾਟਨ ਉਹ ਕਰਨ ਦੇ ਵਿੱਚ ਵਿਅਸਤ ਨੇ ਜਿਹੜੇ ਐਮਐਲਏ ਸਾਥੀ ਆਏ ਉਹਨਾਂ ਦੇ ਰਜਾਈਵੇਂ ਵੀ ਉਹਨਾਂ ਨੇ ਆਈ ਦੱਸਿਆ ਕਿ ਜਾ ਕੇ ਉਦਘਾਟਨ ਦੇ ਜਿਹੜੇ ਕੰਮ ਰਿਹਾ ਅੱਜ ਪੰਜਾਬ ਜਿਹੜਾ ਉਹ ਤਰੱਕੀ ਦੀ ਰਾਹ ਤੇ ਬੜੇ ਲੰਮੇ ਸਮੇਂ ਬਾਅਦ 20 ਸਾਲ ਬਾਅਦ ਜੇ ਅੱਜ ਗੱਲ ਕਰੀਏ ਕਿ ਇੱਕ ਚੰਗੀ ਸਰਕਾਰ ਆਮ ਆਦਮੀ ਪਾਰਟੀ ਦੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਦਿਖਾਏ ਰਸਤਿਆਂ ਤੇ ਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਆਪਣਾ ਹੁੰਦਾ ਜਿਹੜਾ ਅੱਜ ਕੰਮ ਕਰ ਰਹੀ ਹੈ ਤੇ ਇਸ ਤੋਂ ਪਹਿਲਾਂ ਜਿਹੜੀਆਂ ਸਰਕਾਰਾਂ ਰਹੀਆਂ ਤੁਸੀਂ ਦੇਖੋ ਕਿ ਪਿਛਲੇ 20 ਸਾਲ ਦੇ ਵਿੱਚ ਜਿਹੜਾ ਨਸ਼ੇ ਦਾ ਬਹੁਤ ਵੱਡਾ ਇੱਕ ਜਾਲ ਪੂਰੇ ਪੰਜਾਬ ਦੇ ਵਿੱਚ ਪਿਛਲੀਆਂ ਸਰਕਾਰਾਂ ਨੇ ਜਿਹੜਾ ਉਹ ਪਣ ਪਿਆ ਉਹਨਾਂ ਦੀ ਸਰਕਾਰਾਂ ਦੇ ਦੌਰਾਨ ਅੱਜ ਯੁੱਧ ਨਸ਼ੇ ਵਿਰੁੱਧ ਜਿਹੜਾ ਪੰਜਾਬ ਸਰਕਾਰ ਨੇ ਛੇੜਿਆ ਹੋਇਆ ਇਹ ਮੁਹਿੰਮ ਹਰ ਇੱਕ ਪਿੰਡ ਹਰ ਇੱਕ ਗਲੀ ਦੇ ਵਿੱਚ ਜਿਹੜੀ ਚੱਲ ਰਹੀ ਹੈ ਨਸ਼ੇ ਦਾ ਜਿਹੜਾ ਲੱਕ ਪਿਛਲੀਆਂ ਸਰਕਾਰਾਂ ਦੇ ਆਗੂਆਂ ਨੇ ਕਿਹਾ ਸੀ ਕਿ ਅਸੀਂ ਤੋੜਾਂਗੇ ਉਹਨਾਂ ਤੋਂ ਤਾਂ ਟੁੱਟ